ਜੇ ਤੂੰ ਕਹਿੰਦਾ ਹੈ ਕਿ Deepak Sharma ਝੂਠਾ ਹੈ, ਕੁਝ ਗਲਤ ਕਹਿ ਰਿਹਾ ਹੈ, ਤਾਂ ਤੂੰ ਜਿਹੜੀ ਸਾਰੀ ਸੰਪਤੀ ਸੀਗੀ ਤੇਰੀ, ਤੂੰ ਦੋ ਤੋਂ ਢਾਈ ਕਰੋੜ ਦੇ ਵਿੱਚ ਦਿਖਾਈ ਸੀ, ਜਿਹੜੀ ਤੇਰੀ ਸਟੇਟਮੈਂਟ ਨਾਲ ਲੱਗੀ ਹੋਈ ਹੈ ਜਦੋਂ ਤੂੰ ਇਲੈਕਸ਼ਨ ਲੜਿਆ ਸੀ, ਉਹ ਸੰਪਤੀ ਵੀ ਅੱਜ ਆਉਂਦੀ ਤਿਉਂ ਹੈ। ਉਹੀ ਸੈਂਟਰੋ ਕਾਰ ਤੇਰੇ ਕੋਲ ਅੱਜ ਵੀ ਤੇਰੇ ਕੋਲ ਹੀ ਹੈ, ਬਠਿੰਡੇ ਵਾਲਾ ਘਰ ਹੈ, ਪਿੰਡ ਵਾਲਾ ਘਰ ਹੈ, ਤੇ ਜਿਹੜੀ ਤੇਰੀ ਜ਼ਮੀਨ ਜੋ ਤੂੰ ਚ ਲਿਖਾਈ, ਸੋਨਾ ਚਾਂਦੀ ਸਾਰਾ ਕੁਝ ਉਵੇਂ ਉਂ ਦਾ ਤਿਉਂ ਪਿਆ ਤੁਹਾਡੇ ਕੋਲ। ਔਰ ਆਹ ਦੇਖ ਜਿਹੜੀ ਤੂੰ ਉਸ ਤੋਂ ਬਾਹਰ ਪ੍ਰਾਪਰਟੀ ਲਈ, ਦੋ ਹਜ਼ਾਰ ਬਾਈ ਸਰਕਾਰ ਬਣਦੇ ਨਾਲ ਹੀ ਤੂੰ ਅਲੱਗ-ਅਲੱਗ ਥਾਂ ਤੇ ਜ਼ਮੀਨਾਂ ਖਰੀਦਣੀਆਂ ਸ਼ੁਰੂ ਕੀਤੀਆਂ। ਦੋ ਹਜ਼ਾਰ ਬਾਈ 'ਚ ਸਭ ਤੋਂ ਪਹਿਲਾਂ, ਦੋ ਹਜ਼ਾਰ ਬਾਈ 'ਚ ਤੂੰ ਸਭ ਤੋਂ ਪਹਿਲਾਂ ਜਿੱਥੇ ਤੂੰ ਰਹਿ ਰਿਹਾ ਹੈ, ਕਹਿੰਦਾ ਲੋਕਾਂ ਨੂੰ ਵੀ ਕਿਰਾਏ ਦਾ ਘਰ ਹੈ, ਉਹ ਤੇਰੇ ਕਿਰਾਏ ਦਾ ਘਰ ਹੈ ਕਿ ਤੇਰਾ ਘਰ ਹੈ, ਉਹ ਮੈਂ ਤੈਨੂੰ ਦੱਸ ਦਿਆਂ। ਤੂੰ ਤਰਤਾਲੀ ਲੱਖ 'ਚ ਉਹ ਘਰ ਖਰੀਦਿਆ ਸੀ। ਤੇਰੇ ਘਰ ਦੇ ਫਿਰੋਜ਼ਪੁਰ ਜਿਹੜਾ ਤੇਰਾ ਘਰ ਹੈ, ਮੈਂ ਉਹਦੀ ਗੱਲ ਕਰ ਰਿਹਾ, ਫਿਰੋਜ਼ਪੁਰ ਕੋਠੀ ਦੇ ਸਾਹਮਣੇ ਤੂੰ ਆਪਣੇ ਜਵਾਈ ਵਾਸਤੇ ਕੋਠੀ ਬਣਾ ਰਿਹਾ ਹੈ, ਲਗਜ਼ਰੀ, ਅਲਟਰਾ ਲਗਜ਼ਰੀ ਤੂੰ ਉੱਥੇ ਕੋਠੀ ਬਣਾਉਣ ਜਾ ਰਿਹਾ। ਜਿਹੜੀ ਜ਼ਮੀਨ ਇਕੱਤੀ ਕਿ ਬੱਤੀ ਲੱਖ ਦੀ ਤੂੰ ਪਰਚੇਸ ਕੀਤੀ ਸੀ ਉਹਦੇ ਵਾਸਤੇ, ਹੁਣ ਉੱਥੇ ਜਾ ਕੇ ਦੇਖੋ, ਮੈਂ ਕਹਿੰਦਾ ਵੀ ਜਿਵੇਂ ਅਲੀਸ਼ਾਨ ਕੋਠੀ ਬਣਦੀ ਪਈ ਹੈ ਉੱਥੇ ਇੱਕ ਡੇਢ ਕਰੋੜ ਰੁਪਏ ਲਾ ਕੇ ਉਹ ਬਣਦੀ ਪਈ ਹੈ, ਲਗਭਗ ਬਣ ਕੇ ਤਿਆਰ ਵੀ ਹੈ। ਇੱਕ ਤੂੰ ਪਲਾਟ ਲਿਆ ਆਪਣੀ, ਇਹ ਮੈਂ ਸਬੂਤ ਤੈਨੂੰ ਦੇਣਾ ਚਾਹੁੰਦਾ, ਪਤਨੀ ਦੇ ਨਾਮ ਆ, ਤੁਸੀਂ ਪੜ੍ਹ ਸਕਦੇ ਹੋ, ਮੈਂ ਹੁਣ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ। ਇਹ ਪਲਾਟ ਤੂੰ ਲਿਆ ਚਰਨਜੀਤ ਕੌਰ ਪਤਨੀ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ ਵਾਹ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ। ਇਹ ਜਿਹੜੀ ਜ਼ਮੀਨ ਲਈ ਹੈ ਤੂੰ, ਖਸਰਾ ਨੰਬਰ ਤੇ ਖਤੌਨੀ ਨੰਬਰ ਇੱਕ ਸੌ ਤੇ ਦੋ ਮਰਲੇ ਥਾਂ, ਇੱਕ ਸੌ ਤੇ ਦੋ ਮਰਲੇ ਥਾਂ, ਯਾਨੀ ਪੰਜ ਕਨਾਲਾਂ ਦੋ ਮਰਲੇ ਥਾਂ, ਇਹ ਤੂੰ ਲਈ ਹੈ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਮਰਲੇ ਦੇ ਹਿਸਾਬ ਨਾਲ, ਜਿੰਦੀ ਕੁੱਲ ਰਕਮ ਬਣਦੀ ਹੈ ਤਕਰੀਬਨ ਪੌਣੇ ਦੋ ਕਰੋੜ, ਬਾਕੀ ਰਜਿਸਟਰੀ ਦਾ ਲਹਿਦਾ ਹੋਏਗਾ। ਇਹ ਸਾਰਾ ਦਾ ਸਾਰਾ ਜਿਹੜਾ ਪੌਣੇ ਦੋ ਕਰੋੜ ਰੁਪਇਆ ਦੱਸੇਗਾ ਤੂੰ ਕਿੱਥੋਂ ਆਇਆ, ਇਹ ਜ਼ਮੀਨ ਹੈ ਕਿੱਥੇ? ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੀ ਮੇਨ ਰੋਡ ਹੈ, ਜਿਹੜੀ ਮੇਨ ਸੜਕ ਹੈ ਵਜੀਦਪੁਰ ਸਾਹਿਬ, ਜਦੋਂ ਜਦੋਂ ਇਹ ਜਿੱਥੇ ਦਾ ਘਰ ਹੈ ਉੱਥੇ ਮੇਨ ਸੜਕ ਹੈ, ਕਲੋਨੀ ਦੇ ਵਿੱਚ ਚੌਰਸ ਪਲਾਟ ਹੈ, ਉਸ ਚੌਰਸ ਪਲਾਟ ਦੇ ਉੱਪਰ ਜਿਹੜੀ ਭਰਤੀ ਪਾਈ ਜਾ ਰਹੀ ਹੈ, ਡੇਢ ਸੌ ਟਰਾਲੀਆਂ ਜਿਹੜੀਆਂ ਤੂੰ ਭਰਤੀ ਉੱਥੇ ਪਾਈ, ਉਹ ਵੀ ਵੰਗਾਰ ਤੇ ਪਾਈ। ਮੈਂ ਉਹ ਜ਼ਮੀਨ ਦੀ ਗੱਲ ਕਰ ਰਿਹਾ। ਇੱਕ ਚਾਰ ਕਨਾਲ ਥਾਂ ਵਜੀਦਪੁਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਬਿਲਕੁਲ ਉੱਥੇ ਤੂੰ ਜ਼ਮੀਨ ਲਈ ਹੈ ਚਾਰ ਕਨਾਲ ਥਾਂ, ਉਹ ਵੀ ਤਕਰੀਬਨ ਢਾਈ ਕਰੋੜ ਦੀ ਹੈ। ਹੁਣ ਮੈਂ ਜਦੋਂ ਆਨੰਦ ਨਿਵਾਸ ਦੀ ਸੁਣਾ ਰਿਹਾ, ਆਨੰਦ ਨਿਵਾਸ ਤੂੰ ਨਗਦ ਲਿਆ ਔਰ ਨਾਲ ਜਿਹੜੀ ਉੱਪਰ ਤੂੰ ਕੰਸਟਰਕਸ਼ਨ ਕਰਾਈ ਹੈ ਉਹ ਨਗਦ ਕਰਾਈ, ਵੰਗਾਰਾਂ ਤੇ ਕਰਾਈ, ਕਰੀਬਨ ਕਰੀਬਨ ਅੱਸੀ ਤੋਂ ਨੱਬੇ ਲੱਖ ਰੁਪਏ ਉੱਥੇ ਤੇਰਾ ਲੱਗਿਆ ਹੋਇਆ, ਉਹ ਕਿੱਥੋਂ ਆਇਆ? ਇੱਕ ਕਾਰ ਤੂੰ ਖਰੀਦੀ, ਨਗਦ ਖਰੀਦੀ, ਦੋ ਹਜ਼ਾਰ ਬਾਈ ਦਸੰਬਰ ਦੀ ਮੈਂ ਗੱਲ ਕਰ ਰਿਹਾ, ਸਕੋਰਪੀਓ ਕਾਰ, ਉਹ ਤੂੰ ਫਿਰੋਜ਼ ਮੋਗਾ ਮੋਗੇ ਤੋਂ ਇੱਕ ਕਾਰ ਬਾਜ਼ਾਰ ਵਾਲੇ ਹੈਗੇ ਐ, ਮੈਂ ਤੁਹਾਨੂੰ ਉਹਦਾ ਜ਼ਿਕਰ ਵੀ ਦਿਆਂਗਾ, ਨਾਮ ਵੀ ਦਿਆਂਗਾ, ਕਿ ਜਿਹੜੀ ਤੂੰ ਬਾਈ ਲੱਖ ਰੁਪਏ ਦੀ ਕਾਰ ਉੱਥੋਂ ਤੂੰ ਖਰੀਦੀ ਹੈ।
ਨਾਲ ਹੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਅੱਠ ਕਰੋੜ ਰੁਪਏ ਦਾ ਤੂੰ ਕ੍ਰੈਸ਼ਰ ਪਲਾਂਟ ਅਨੰਦਪੁਰ ਸਾਹਿਬ ਲਵਾਇਆ, ਸਾਢੇ ਸੱਤ ਕਰੋੜ ਦਾ ਸਾਢੇ ਚਾਰ ਕਿੱਲੇ ਜ਼ਮੀਨ ਗੁਰੂ ਹਰਸਹਾਏ ਗੁੱਦਰ ਢੰਡੀ ਰੋਡ ਤੇ ਤੂੰ ਲਈ। ਕਾਹਦੇ ਵਾਸਤੇ ਲਈ? ਕਿ ਉੱਥੇ ਆਪਾਂ ਪਲਾਟ ਕੱਟਾਂਗੇ, ਕਮਰਸ਼ੀਅਲ ਉਹਨੂੰ ਬਣਾਵਾਂਗੇ। ਕਿਉਂ ਆਪਦੇ ਨਾਂ ਤੇ ਤੂੰ ਉਹ ਨਹੀਂ ਲਈ? ਨਾ ਅਨੰਦਪੁਰ ਸਾਹਿਬ ਵਾਲਾ ਕ੍ਰੈਸ਼ਰ ਪਲਾਂਟ ਆਪਦੇ ਨਾਂ ਲਿਆ ਤੇ ਨਾ ਤੂੰ ਗੁਰੂ ਹਰਸਹਾਏ ਜਿਹੜੀ ਜਗ੍ਹਾ ਲਈ ਹੈ ਸਾਢੇ ਚਾਰ ਕਿੱਲੇ ਉਹ ਆਪਦੇ ਨਾਂ ਕਰਾਈ। ਕਿਉਂ? ਇਹ ਵੱਡੀ ਰਕਮਾਂ ਸੀ, ਉਹਨਾਂ ਰਕਮਾਂ ਨੂੰ ਬਚਾਉਣ ਵਾਸਤੇ ਤੂੰ ਆ ਸਿਆਸਤ ਕੀਤੀ, ਆਪਣੇ ਕਰੀਬੀਆਂ ਦੇ ਨਾਲ ਮਿਲ ਜੁਲ ਕੇ ਇਹ ਕੰਮ ਜਿਹੜਾ ਕੀਤਾ, ਕਿਉਂਕਿ ਵੱਡੇ ਸਿਆਸਤਦਾਨ ਐਦਾਂ ਦੇ ਕੰਮ ਕਰਦੇ ਹੀ ਕਰਦੇ ਆ। ਹੁਣ ਤੂੰ ਵੱਡਾ ਸਿਆਸਤਦਾਨ ਬਣ ਗਿਆ। ਪਰ ਕਹਿੰਦੇ ਆ ਵੀ ਚੋਰ ਚੋਰੀ ਕਰਨ ਵੇਲੇ ਇੱਕ ਗੱਲ ਜ਼ਰੂਰ ਭੁੱਲ ਜਾਂਦਾ ਹੈ ਕਿ ਕਿਤੇ ਨਾ ਕਿਤੇ ਬਰੀਕੀ ਉਹ ਛੱਡ ਜਾਂਦਾ ਹੈ, ਜਿਹਦੇ ਤਹਿਤ ਉਹ ਫਸਦਾ ਹੀ ਫਸਦਾ ਹੈ। ਜਿਹੜੀ ਜ਼ਮੀਨ ਤੂੰ ਆਪਣੀ ਪਤਨੀ ਦੇ ਨਾਮ ਕਰਾਈ, ਆਪਣੇ ਨਾਮ ਕਰਾਈ, ਉਹ ਜ਼ਮੀਨ ਦਾ ਮੈਂ ਜ਼ਿਕਰ ਕਰ ਦਿਆਂ ਕਿ ਪੌਣੇ ਦੋ ਕਰੋੜ ਰੁਪਇਆ ਤਿੰਨ ਸਾਲਾਂ 'ਚ ਤੂੰ ਉਹ ਕਿੱਥੋਂ ਪੈਦਾ ਕਰ ਲਿਆ? ਜਿਹੜੀ ਕਾਰ ਤੂੰ MLA ਬਣਦਿਆਂ ਨਾਲ ਹੀ ਲੈ ਲਈ, ਬਾਈ ਲੱਖ ਰੁਪਏ ਤੇਰੇ ਕੋਲ ਕਿੱਥੋਂ ਆਇਆ? ਜਿਹੜੇ ਘਰ ਤੂੰ ਰਹਿ ਰਿਹਾ ਤਰਤਾਲੀ ਲੱਖ ਰੁਪਏ ਉਹ ਕਿੱਥੋਂ ਆਇਆ? ਜਿਹੜੇ ਘਰ ਦੇ ਸਾਹਮਣੇ ਅਲੀਸ਼ਾਨ ਬੰਗਲੋ ਬਣਦਾ ਪਿਆ, ਉਹ ਇਕੱਲਾ ਜਿਹੜਾ ਪਲਾਟ ਤੂੰ ਨਗਦ ਲਿਆ ਇਕੱਤੀ ਲੱਖ ਰੁਪਏ ਦਾ, ਉਹ ਕਿੱਥੋਂ ਆਇਆ? ਜਿਹੜੀ ਕੰਸਟਰਕਸ਼ਨ ਹੋ ਰਹੀ ਹੈ, ਉੱਥੇ ਮਹਿਲ ਬਣ ਰਿਹਾ ਹੈ, ਉਹ ਇੱਕ ਡੇਢ ਕਰੋੜ ਰੁਪਇਆ ਕਿੱਥੋਂ ਆਇਆ? ਜਿਹੜਾ ਤੂੰ ਆਨੰਦ ਨਿਵਾਸ ਦੀ ਗੱਲ ਕਰਦਾ ਹੈ ਅੱਸੀ ਨੱਬੇ ਲੱਖ ਰੁਪਏ, ਉਹ ਤੇ ਤੋਂ ਤੇਰੇ ਤੋਂ ਕਿੱਥੋਂ ਆਇਆ? ਜਿਹੜਾ ਕ੍ਰੈਸ਼ਰ ਪਲਾਂਟ ਲਾਇਆ ਅੱਠ ਕਰੋੜ ਰੁਪਏ ਦਾ, ਉਹ ਤੇ ਆ ਜਿਹੜਾ ਪਲਾਟ ਸਾਢੇ ਸੱਤ ਕਰੋੜ, ਇਹ ਇਹ ਕਿੱਥੋਂ ਆਇਆ? ਚਲੋ ਅੱਠ ਅੱਠ ਕਰੋੜ ਤੇ ਸਾਢੇ ਸੱਤ ਕਰੋੜ ਇਹਨੂੰ ਤੂੰ ਛੱਡ ਵੀ ਦੇ, ਕਿਉਂਕਿ ਇਹ ਤੇਰੇ ਨਾਮ ਨਹੀਂ ਹੈ, ਬਾਕੀ ਪ੍ਰਾਪਰਟੀ ਤੇਰੇ ਨਾਮ ਹੈ, ਤੇਰੇ ਘਰਦਿਆਂ ਦੇ ਨਾਮ, ਤੇਰੇ ਜਵਾਈ ਦੇ ਨਾਮ ਹੈ, ਤੇਰੀ ਘਰਵਾਲੀ ਦੇ ਨਾਮ ਹੈ। ਇਹ ਦੱਸੋ ਪੈਸਾ ਕਿੱਥੋਂ ਆਇਆ? ਤਾਂ ਮੈਂ ਜਿੰਨੇ ਪੱਤਰਕਾਰ ਭਾਈਚਾਰਾ ਹੈ, ਜਿੰਨੇ ਵੀ ਕੋਈ ਜਰਨਲਿਸਟ ਹੈ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੇਰੀਆਂ ਗੱਲਾਂ ਦਾ ਜਵਾਬ ਫੌਜਾ ਸਿੰਘ ਸਰਾਰੀ ਕੋਲ ਬਹਿ ਕੇ ਉਹਦੇ ਮੂੰਹ ਤੇ ਮਾਈਕ ਲਗਾ ਕੇ ਇਹ ਗੱਲ ਪੁੱਛਣੀ ਹੈ ਕਿ ਹੁਣ ਦਿਮਾਗ ਠੰਡਾ ਕਰਕੇ ਇਹ ਗੱਲਾਂ ਦਾ ਜਵਾਬ ਦੇ ਦੇ। ਜੇ ਉਹ ਗੱਲਾਂ ਦਾ ਜਵਾਬ ਦਿੰਦਾ ਹੈ ਤਾਂ ਮੈਂ ਆਪਦੀ ਹਾਰ ਮੰਨ ਲਿਆਂਗਾ। ਪੁਖਤਾ ਸਬੂਤ ਦੇ ਹਿਸਾਬ ਨਾਲ ਮੈਂ ਗੱਲ ਕਰ ਰਿਹਾ। ਉਹਦੀਆਂ ਫੋਟੋਆਂ ਕਿ ਜਿੱਥੇ ਜਿੱਥੇ ਪ੍ਰਾਪਰਟੀ, ਜਿੱਥੇ ਜਾਇਦਾਦ, ਜਿੱਥੇ ਕ੍ਰੈਸ਼ਰ ਪਲਾਂਟ, ਜੋ ਜੋ ਕੁਝ ਹੈਗਾ, ਉਹਦੀਆਂ ਫੋਟੋਆਂ, ਉਹਦੇ ਕਲਿੱਪਸ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਅੱਗੇ ਨਸ਼ਰ ਕਰਾਂਗਾ। ਉਹਦੀਆਂ ਜਿੰਨੀਆਂ ਜਮ੍ਹਾਂ ਬੰਦੀਆਂ ਔਰ ਕਿੰਨਾ ਕਿੰਨਾ ਦੇ ਨਾਮ 'ਚ ਹੋਰ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ, ਉਹ ਵੀ ਨਸ਼ਰ ਕਰਾਂਗਾ। ਇੱਕ ਗੱਲ ਹੋਰ, ਰਾਜਸਥਾਨ ਇਹਨਾਂ ਦੇ ਸਹੁਰੇ ਨੇ, ਜਦੋਂ ਪੰਚਾਇਤੀ ਚੋਣਾਂ ਸੀਗੀਆਂ, ਜਿੰਨਾ ਪੈਸਾ ਇਕੱਠਾ ਕੀਤਾ, ਉੱਥੇ ਜਿਹੜੀ ਜ਼ਮੀਨ ਬਣਾਈ ਉਹ ਲਹਿਦਾ ਬਣਾਈ। ਕਰੀਬਨ ਦਸ ਤੋਂ ਬਾਰਾਂ ਕਰੋੜ ਦੀ ਪ੍ਰਾਪਰਟੀ ਉੱਥੇ, ਕਰੀਬਨ ਪੰਜ ਤੋਂ ਸੱਤ ਕਰੋੜ ਦੀ ਪ੍ਰਾਪਰਟੀ ਇਹਨੇ ਬਠਿੰਡੇ ਬਣਾਈ, ਕਰੀਬਨ ਪੰਜ ਤੋਂ ਸੱਤ ਕਰੋੜ ਦੀ ਪ੍ਰਾਪਰਟੀ ਇਹਨੇ ਚੰਡੀਗੜ੍ਹ ਬਣਾਈ। ਤਾਂ ਇਹ ਸਾਰਾ ਕੁਝ ਜਿਹੜਾ ਹੈ, ਕਿਉਂਕਿ ਜਿਹੜਾ ਮੇਰੇ ਕੋਲ ਸਬੂਤ ਹੈ ਉਹ ਮੈਂ ਤੁਹਾਨੂੰ ਦੱਸਤਾ ਹੈ, ਇਹਨਾਂ ਦੇ ਸਬੂਤ ਮੈਂ ਤੁਹਾਨੂੰ ਲਿਆ ਕੇ ਬਹੁਤ ਥੋੜੇ ਸਮੇਂ ਦੇ ਵਿੱਚ ਉਹ ਵੀ ਤੁਹਾਡੇ ਅੱਗੇ ਨਸ਼ਰ ਕਰ ਦਿਆਂਗਾ। ਗੱਲ ਪੁੱਛਣ ਵਾਲੀ ਇਹਨਾਂ ਤੋਂ ਇਹ ਹੈ ਕਿ ਵੀਹ ਕਰੋੜ ਤਾਂ ਮੈਂ ਤੁਹਾਨੂੰ ਗਿਣਾ ਹੀ ਦਿੱਤਾ ਨਾ, ਜੋ ਅੱਖਾਂ ਦੇ ਸਾਹਮਣੇ ਹੈ, ਕੋਈ ਪਰਾਂ ਨਹੀਂ ਹੈਗਾ, ਜਿਹੜੀ ਲੋਕਲੀ ਸਾਰਾ ਕੁਝ ਘੁੰਮਦਾ ਫਿਰਦਾ, ਲੋਕਾਂ ਨੂੰ ਦਿਖਦਾ ਫਿਰਦਾ।
ਤੇ ਤੂੰ ਇਹਦੇ ਬਾਰੇ ਦੱਸ ਦੇ ਵੀ ਕਿੱਥੋਂ ਆਇਆ, ਕਿਵੇਂ ਬਣਾਇਆ ਤੂੰ। ਹੁਣ ਮੈਂ ਦੱਸਦਾ ਤੂੰ ਕਿਵੇਂ ਬਣਾਇਆ ਤਾਂ ਲੋਕਾਂ ਨੂੰ ਸਮਝ ਆ ਜਾਏ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਰੇ ਪ੍ਰਸ਼ਾਸਨ ਤੋਂ ਤਕਰੀਬਨ ਵੀਹ ਤੋਂ ਪੱਚੀ ਲੱਖ ਰੁਪਏ ਮਹੀਨੇ ਦਾ ਇਕੱਠਾ ਹੁੰਦਾ ਪਿਆ। ਜਿਹੜੇ ਚਿੱਟਾ ਵੇਚਦੇ ਆ, ਸੱਟਾ ਦੜੇ ਵਾਲੇ ਆ, ਜਾਂ ਜਿਹੜੇ ਬਲੈਕਮੇਲ ਕਰਕੇ ਪੈਸੇ ਇਕੱਠੇ ਕਰਦੇ ਆ, ਉਹ ਲਹਿਦਾ ਨੇ। ਨਾਲ ਹੀ ਮੈਂ ਦੱਸ ਦਿਆਂ, ਪੰਚਾਇਤੀ ਚੋਣਾਂ 'ਚ ਕਈਆਂ ਦੀਆਂ ਫਾਈਲਾਂ ਰਿਜੈਕਟ ਕਰਾਈਆਂ ਗਈਆਂ, ਕਈਆਂ ਨੂੰ ਇਹ ਕਿਹਾ ਗਿਆ ਕਿ ਤੂੰ ਫਿਕਰ ਨਾ ਕਰ, ਤੇਰੇ ਕਾਗਜ਼ ਭਰਾਤੇ ਐ, ਉਹਦੇ ਪੈਸੇ ਦੇ, ਅਗਲੇ ਦੀ ਕੈਂਸਲ ਕਰਾਏ ਐ, ਉਹਦੇ ਪੈਸੇ ਦੇ, ਤੈਨੂੰ ਸਿੱਧਾ ਗਲ 'ਚ ਹਾਰ ਪਾ ਕੇ ਮੈਂ ਸਰਪੰਚ ਬਣਾ ਰਿਹਾ, ਤੂੰ ਮੋਟਾ ਪੈਸਾ ਲਿਆ ਕੇ ਦੇ। ਤਾਂ ਲਗਭਗ ਚਾਲੀ ਪਿੰਡਾਂ ਦੇ ਐਫੀਡੇਵਿਟ ਉਹ ਮੇਰੇ ਕੋਲ ਹੈਗੇ, ਜਦੋਂ ਕਹੇਗਾ ਤੇ ਮੈਂ ਉਹ ਵੀ ਜਨਤਕ ਕਰ ਦਿਆਂਗਾ, ਕਿਉਂਕਿ ਮੈਂ ਚਾਹੁੰਦਾ ਉਹ ਐਫੀਡੇਵਿਟ ਦੇ ਨਾਲ ਉਹ ਲੋਕ ਜਿਹੜੇ ਐਫੀਡੇਵਿਟ ਦੇ ਕੇ ਗਏ ਉਹਨਾਂ ਨੂੰ ਮੈਂ ਨਾਲ ਲਿਜਾ ਕੇ ਜਿੱਥੇ ਵੀ ਇਹ ਇਹ ਗੱਲ ਕਹੇਗਾ ਕਿ ਇਸ ਕੋਰਟ ਦੇ ਵਿੱਚ ਮੈਂ ਮਾਨਹਾਨੀ ਪਾਉਣੀ ਹੈ, ਉਸ ਕੋਰਟ ਦੇ ਵਿੱਚ ਜਾ ਕੇ ਮੈਂ ਸਾਰੀਆਂ ਚੀਜ਼ਾਂ ਨਸ਼ਰ ਕਰਾਂਗਾ, ਬਤੌਰ ਸਬੂਤ ਕਰਾਂਗਾ। ਇੱਕ ਫੌਜਾ ਸਿੰਘ ਜੀ, ਤੁਸੀਂ ਇੱਕ ਗੱਲ ਕਹਿੰਦੇ ਆ, ਪੱਤਰਕਾਰ ਪੁੱਛਦਾ ਹੈ ਕਿ ਤੁਸੀਂ ਮਾਨਹਾਨੀ ਨਹੀਂ ਪਾਉਂਦੇ, ਡੈਫਾਮੇਸ਼ਨ ਨਹੀਂ ਪਾਉਂਦੇ ਸ਼ਰਮੇ ਦੇ ਖਿਲਾਫ, ਤਾਂ ਤੁਸੀਂ ਕੀ ਕਹਿੰਦੇ ਮੇਰੇ ਕੋਲ ਪੈਸਾ ਨਹੀਂ, ਮੈਂ ਗਰੀਬ ਹਾਂ। ਤਾਂ ਮੈਂ ਦੱਸ ਦੇਣਾ ਚਾਹੁੰਦਾ, ਜਿੱਥੇ ਤੁਹਾਨੂੰ ਇੰਨੇ ਲੋਕਾਂ ਨੇ ਪੈਸੇ ਦਿੱਤੇ ਹੈ, ਉੱਥੇ ਮੈਂ ਵੀ ਤੁਹਾਨੂੰ ਇਹ ਮਦਦ ਕਰ ਦਿਆਂ ਕਿ ਜਿੰਨਾ ਮਹਿੰਗਾ ਵਕੀਲ ਹੈ, ਜਿਹੜੀ ਅਦਾਲਤ ਤੁਹਾਨੂੰ ਪਸੰਦ ਹੈ, ਜਿਹੜੇ ਰਸਤੇ ਤੁਸੀਂ ਚੱਲਣਾ ਚਾਹੋ ਚੱਲੋ, ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਜਾਂ ਫਿਰ ਜੇ ਮੇਰੇ ਤੋਂ ਤੁਹਾਨੂੰ ਪੈਸੇ ਦੀ ਲੋੜ ਹੈ ਤਾਂ ਪੰਜਾਹ ਲੱਖ ਤੱਕ ਦੀ ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ। ਤਾਂ ਤੁਸੀਂ ਜਿੱਥੇ ਜਾਣਾ ਹੈ, ਜਿਹੜੀ ਅਦਾਲਤ 'ਚ ਜਾਣਾ ਹੈ, ਤੁਸੀਂ ਜਾ ਕੇ ਮੇਰੇ ਖਿਲਾਫ ਡੈਫਾਮੇਸ਼ਨ ਪਾਓ ਔਰ ਬਤੌਰ ਸਬੂਤ ਕਿ ਮੇਰੀ ਇਹ ਜਿਹੜੀ ਹੈ ਡੈਫਾਮੇਸ਼ਨ ਹੈ, ਇਹਦੀ ਮਾਨ ਦੀ ਹਾਨੀ ਮੈਂ ਕਰ ਰਿਹਾ ਜਾਂ ਸੱਚ ਬੋਲ ਰਿਹਾ, ਉੱਥੇ ਜਾ ਕੇ ਸਾਰਿਆਂ ਸਾਹਮਣੇ ਮੈਂ ਨਸ਼ਰ ਕਰ ਦਿਆਂਗਾ, ਕੋਰਟ ਦੇ ਵਿੱਚ ਨਸ਼ਰ ਕਰ ਦਿਆਂਗਾ। ਔਰ ਜਿੱਥੇ ਪ੍ਰੈਸ ਬੈਠੂਗੀ ਜਾਂ ਤੂੰ ਮੇਰੇ ਨਾਲ ਡਿਬੇਟ ਕਰਨਾ ਚਾਹੁੰਦਾ, ਉਸ ਡਿਬੇਟ ਦੇ ਵਿੱਚ ਵੀ ਤੇਰਾ ਪਰਦਾਫਾਸ਼ ਮੈਂ ਕਰ ਦਿਆਂਗਾ। ਤੇਰੀ ਜ਼ਬਾਨ ਐਡੀ ਮਾੜੀ ਹੈ, ਤੇਰੀ ਬੋਲੀ ਐਡੀ ਮਾੜੀ ਹੈ, ਉਹ ਸਾਫ਼ ਹੀ ਦੱਸਦੀ ਪਈ ਹੈ ਕਿ ਜੇ ਤੂੰ ਆਮ ਲੋਕਾਂ ਨੂੰ ਇਹ ਗੱਲ ਕਹਿਣਾ, ਤੂੰ ਆਵਲਾ ਸ਼ਾਵਲਾ ਮੇਰਾ ਸਾਲਾ ਲੱਗਦਾ ਹੈ, ਐਦਾਂ ਦੀ ਸ਼ਬਦਾਵਲੀ ਜਿਹੜੀ ਤੂੰ ਇਸਤੇਮਾਲ ਕਰਦਾ ਹੈ, ਤੈਨੂੰ ਭੋਰਾ ਸ਼ਰਮ ਨਹੀਂ ਆਈ ਕਿ ਤੇਰੇ ਬਰਾਬਰ ਦਾ ਹਾਣੀ ਹੈ, ਸਾਬਕਾ MLA ਹੈ, ਤੂੰ ਉਹਦੇ ਬਾਰੇ ਏਦਾਂ ਬੋਲਦਾ। ਜਿਹੜੇ ਬੰਦੇ 'ਚ ਜੋ ਤੂੰ ਦੇਖਿਆ ਕਿ ਇਹ ਬੰਦੇ ਉੱਥੇ ਖੜੇ ਸੀ, ਇਹ ਇਨਸਾਫ ਵਾਸਤੇ ਉੱਥੇ ਪਹੁੰਚੇ ਹੈ, ਤੂੰ ਉਹਨਾਂ ਨੂੰ ਮਾੜਾ ਸ਼ਾੜਾ ਬੋਲਦਾ। ਤੂੰ ਕਿਸਾਨ ਲੀਡਰਾਂ ਨੂੰ ਮਾੜਾ ਸ਼ਾੜਾ ਕਹਿਤਾ, ਤੂੰ ਕਹਿਤਾ ਕਿ ਚੰਦ ਕੁ ਲੋਕ ਸਰਪੰਚ ਐਦਾਂ ਜਿਹੜੇ ਸਰਪੰਚ ਕਹਿੰਦੇ ਆਪਦੇ ਆਪ ਪ੍ਰਧਾਨ ਬਣੇ ਆ, ਤੂੰ ਉਹਨਾਂ ਦੇ ਬਾਰੇ ਮਾੜਾ ਬੋਲਦਾ। ਪਰਿਵਾਰ ਨੂੰ ਤੂੰ ਇਹ ਗੱਲ ਕਰਦਾ ਕਿ ਪਰਿਵਾਰ ਨੂੰ ਗੁੰਮਰਾਹ ਕੀਤਾ, ਇਹਦੇ ਪਿਓ ਨੂੰ ਗੁੰਮਰਾਹ ਕੀਤਾ, ਇਹਦੇ ਫਾਦਰ ਸਾਹਿਬ, ਜਦੋਂ ਤੁਹਾਨੂੰ ਪੱਤਰਕਾਰ ਪੁੱਛਦੇ ਆ ਕਿ ਫਾਦਰ ਸਾਹਿਬ, ਫਿਰ ਉਹਨਾਂ ਨੂੰ ਤੁਸੀਂ ਮਾੜਾ ਕਹਿ ਰਹੇ। ਇੱਕ ਘਰ 'ਚ ਸੱਥਰ ਵਿਛ ਗਏ, ਇੱਕ ਘਰ ਦਾ ਨੌਜਵਾਨ ਬੱਚਾ ਜੋ ਚੰਗੀ ਸੋਚ ਲੈ ਕੇ ਕੁਝ ਪਿੰਡ 'ਚ ਕਰਨਾ ਚਾਹੁੰਦਾ ਸੀ, ਤੂੰ ਉਹਦਾ ਸਿਆਸੀ ਕਤਲ ਕੀਤਾ, ਉਹਦੇ ਤੋਂ ਤੂੰ ਪੈਸੇ ਲਏ ਤੇ ਹਲੇ ਵੀ ਤੈਨੂੰ ਚੈਨ ਨਹੀਂ ਆਇਆ, ਇੰਨਾ ਝੂਠ ਇੰਨੀ ਬਕਵਾਸ ਬੋਲਦਾ ਤੂੰ। ਤਾਂ ਫੌਜਾ ਸਿੰਘ ਸਰਾਰੀ, ਤੈਨੂੰ ਮੈਂ ਗੱਲ ਦੱਸ ਦਿਆਂ, ਸਾਰੀਆਂ ਰਿਪੋਰਟਾਂ ਵਿਦ ਪ੍ਰੂਫ, ਫੋਟੋਆਂ ਲਗਾ ਕੇ, ਵੀਡੀਓ ਬਣਾ ਕੇ, ਕਲਿੱਪ ਦੇ ਨਾਲ ਪੈਨ ਡਰਾਈਵ 'ਚ ਪਾ ਕੇ ਸੀਬੀਆਈ ਦੀ ਜਾਂਚ ਵਾਸਤੇ ਮੈਂ ਜਿੰਨੀਆਂ ਏਜੰਸੀਆਂ ਨੇ ਉਹਨਾਂ ਤੱਕ ਪਹੁੰਚ ਰਿਹਾ।
ਤੇਰੀ ਸੀਬੀਆਈ ਤੋਂ ਮੰਗ ਕਰਵਾ ਕੇ, ਜਾਂਚ ਕਰਾ ਕੇ, ਤੇ ਮੈਂ ਜਿਹੜਾ ਸੁਪਨੇ 'ਚ ਤੈਨੂੰ ਹਰ ਰੋਜ਼ ਦੇਖਦਾ ਕਿ ਹੱਥਕੜੀਆਂ ਲੱਗੀਆਂ, ਲੋਕ ਕਹਿੰਦੇ ਨੇ ਫੌਜਾ ਸਿੰਘ ਮੁਰਦਾਬਾਦ, ਫੌਜਾ ਸਿੰਘ ਮੁਰਦਾਬਾਦ, ਤਾਂ ਤੈਨੂੰ ਭੱਦੀ ਸ਼ਬਦਾਵਲੀ, ਤੈਨੂੰ ਮਾੜੀ ਸ਼ਬਦਾਵਲੀ ਬੋਲ ਕੇ, ਤੈਨੂੰ ਇੱਥੇ ਜੁੱਤੀਆਂ ਦਾ ਹਾਰ ਪਾ ਕੇ ਜਿੰਨੀਆਂ ਸੰਸਥਾਵਾਂ, ਜਿੰਨੀਆਂ ਪਾਰਟੀਆਂ, ਜਿੰਨੇ ਲੋਕ, ਉਹ ਸਾਰੇ ਖੱਬੇ ਸੱਜੇ ਖੜੇ ਆ ਜੁੱਤੀਆਂ ਦਾ ਹਾਰ ਬਣਾ ਕੇ ਉਹ ਤੇਰੇ ਗਲ 'ਚ ਪਾਉਣ ਲਈ। ਉਹ ਤੈਨੂੰ ਭੱਜਣਾ ਪੈਂਦਾ ਇੱਥੋਂ, ਉਹ ਤੂੰ ਭੱਜ ਕੇ ਜਾ ਕੇ ਆਪ ਜਾ ਕੇ ਵੈਨ 'ਚ ਬਹਿ ਜਾਣਾ ਵੀ ਮੈਨੂੰ ਬਚਾ ਲਓ ਇਹਨਾਂ ਤੋਂ। ਤਾਂ ਫੌਜਾ ਸਿੰਘ, ਸਭ ਕੁਝ ਇੱਥੇ ਹੀ ਰਹਿ ਜਾਣਾ। ਤਾਂ ਜੈਸਾ ਤੂੰ ਕਰਮ ਕੀਤਾ ਤੇ ਤੈਨੂੰ ਉੱਥੇ ਇਸੇ ਇਸੇ ਸਮੇਂ ਦੇ ਰਹਿੰਦੇ ਹੋਏ ਤੈਨੂੰ ਸਜ਼ਾ ਮਿਲਣੀ ਹੈ, ਗੱਲ ਯਾਦ ਰੱਖੀ। ਜਿੰਨਾ ਜ਼ੁਲਮ ਤੂੰ ਕੀਤਾ, ਬਚਿੱਤਰ ਸਿੰਘ ਲਾਡੀ, ਮੈਂ ਤੇਰੇ ਪਿੰਡ ਦੀ ਉਦਾਹਰਨ ਦੇ ਰਿਹਾ। ਅੱਜ ਦੀ ਵੀਡੀਓ ਮੈਂ ਦੇਖ ਰਿਹਾ ਸੀ, ਮੌਕੇ ਦੀ ਸਰਪੰਚ ਕਿਵੇਂ ਕਲਪੀ ਹੋਈ ਸੀ, ਕੀ ਕਹਿ ਰਹੀ ਸੀ ਕਿ ਬਚਿੱਤਰ ਸਿੰਘ ਲਾਡੀ ਸਾਨੂੰ ਧਮਕਾਉਂਦਾ ਰਿਹਾ ਫੌਜਾ ਸਿੰਘ ਦੇ ਕਹਿਣ ਤੇ। ਇਹ ਕਹਿੰਦੇ ਸੀਗੇ ਕਿ ਇੱਥੋਂ ਦੀ ਜਿਹੜੀ ਪਹਿਲਾਂ ਸਾਬਕਾ ਸਰਪੰਚ ਆ ਉਹ ਬਚਿੱਤਰ ਸਿੰਘ ਲਾਡੀ ਦੀ ਮਾਂ ਹੈ, ਤਾਂ ਸਾਰਾ ਕੁਝ ਉਹਨੇ ਆਪਦੀ ਮੁੱਠੀ 'ਚ ਕਰ ਰੱਖਿਆ। ਤਾਂ ਯਾਰ ਕਿੱਡੀ ਹੈਰਾਨੀਜਨਕ ਇਹ ਗੱਲ ਹੈ ਕਿ ਤੁਸੀਂ ਕੀ ਕਰ ਰਹੇ ਹੋ ਯਾਰ ਲੋਕਾਂ ਨਾਲ, ਕਿੱਡੀ ਤਸ਼ੱਦਦ ਢਾ ਰਹੇ। ਮੈਂ ਹੱਥ ਜੋੜ ਕੇ ਸਾਰੀਆਂ ਪੰਚਾਇਤਾਂ ਨੂੰ, ਜਿੰਨੀਆਂ ਵੀ ਪੰਜਾਬ 'ਚ ਪੰਚਾਇਤਾਂ, ਉਹਨਾਂ ਦੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਲੀਡਰ ਮਗਰ ਨਾ ਲੱਗੋ, ਔਰ ਨਾਲ ਹੀ ਮੈਂਬਰਾਂ ਨੂੰ ਬੇਨਤੀ ਕਰਦਾ ਤੁਹਾਨੂੰ ਵੀ ਕਿਸੇ ਮਗਰ ਲੱਗਣ ਦੀ ਲੋੜ ਨਹੀਂ, ਆਪਦੀ ਆਪਦੀ ਚੌਧਰ ਨੂੰ ਛੱਡ ਦਿਓ। ਜਿੰਨੇ ਕੋਈ ਸਰਪੰਚ ਹੈ ਉਹਨਾਂ ਨਾਲ ਮਿਲ ਜੁਲ ਕੇ ਭਾਈਚਾਰਕ ਸਾਂਝ ਬਣਾ ਕੇ ਪਿੰਡ ਦੀ ਤਰੱਕੀ ਵਾਸਤੇ ਕੰਮ ਕਰੋ, ਜਿਨ੍ਹਾਂ ਕਰਕੇ ਲੋਕਾਂ ਨੇ ਤੁਹਾਨੂੰ ਚੁਣਿਆ। ਰੰਜਿਸ਼ ਕਰਨੀ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਇੱਕ ਦੂਜੇ ਨੂੰ ਭੱਦੀ ਸ਼ਬਦਾਵਲੀ ਬੋਲਣੀ, ਕੀ ਆਪਾਂ ਇਹ ਸੰਸਕਾਰ ਲਏ ਆ ਹੁਣ ਤੱਕ ਆਪਣੇ ਪੇਰੈਂਟਸ ਤੋਂ? ਤਾਂ ਸਮਾਜ ਦੀ ਭਲਾਈ ਵਾਸਤੇ, ਸਮਾਜ ਦੇ ਕਲਿਆਣ ਵਾਸਤੇ ਤੁਹਾਡਾ ਯੋਗਦਾਨ ਪਵੇ, ਇਸ ਕਰਕੇ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਸਰਪੰਚ ਤੇ ਮੈਂਬਰ ਬਣਾਇਆ। ਤੁਸੀਂ ਸਾਰੇ ਹੀਰੇ ਬਣੋ, ਉਦਾਹਰਨ ਬਣੋ, ਐਗਜ਼ਾਮਪਲ ਬਣੋ ਪੰਜਾਬ ਦੀ ਕਿ ਚਾਹੇ ਕਿੰਨੇ ਮਰਜ਼ੀ ਵਖਰੇਵੇਂ ਹੋਣ, ਪਰ ਜਦੋਂ ਪਿੰਡ ਦੀ ਤਰੱਕੀ ਦੀ ਗੱਲ ਆਏਗੀ, ਪਿੰਡ ਦੀ ਡਿਵੈਲਪਮੈਂਟ ਦੀ ਗੱਲ ਆਏਗੀ, ਤਾਂ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹਾਂ। ਤਾਂ ਸਾਰੀਆਂ ਤਕਰਾਰਾਂ, ਰੰਜਿਸ਼ਾਂ ਕੱਢ ਕੇ ਤੁਸੀਂ ਸਾਰੇ ਪਿੰਡ ਵਾਸਤੇ ਸੋਚੋ, ਪਿੰਡ ਦੇ ਕਲਿਆਣ ਵਾਸਤੇ ਸੋਚੋ, ਪਿੰਡ ਦੀ ਭਲਾਈ ਵਾਸਤੇ ਸੋਚੋ। ਇੰਨੀਆਂ ਹੀ ਤੁਹਾਡੇ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ। ਖਾਸ ਕਰਕੇ ਰਾਏ ਸਿੱਖ ਭਾਈਚਾਰੇ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ, ਤੁਸੀਂ ਸਾਰੇ ਮੇਰੇ ਵੀਰ ਭਰਾ, ਜਿੰਨਾ ਤੁਸੀਂ ਮੇਰੇ ਦਿਲ ਦੇ ਕਰੀਬ ਹੋ, ਉਹ ਮੈਂ ਕਿਉਂ ਸ਼ਬਦ ਇਸਤੇਮਾਲ ਕਰ ਰਿਹਾ, ਕਿਉਂਕਿ ਮੈਂ ਬਾਰਡਰ 'ਚ ਲਗਾਤਾਰ ਛੇ ਸਾਲ ਕੰਮ ਕੀਤਾ। ਹਰ ਇੱਕ ਪਿੰਡ ਨੂੰ ਮੈਂ ਬਾਈ ਨੇਮ ਜਾਣਦਾ, ਉੱਥੇ ਜਿਹੜੇ ਵਰਕਰ ਭਰਾ ਬੈਠੇ ਆ ਉਹਨਾਂ ਨੂੰ ਜਾਣਦਾ। ਜਿੰਨੇ ਦਿਲ ਦੇ ਚੰਗੇ ਲੋਕ ਸਮਾਜ ਦੇ ਵਿੱਚ ਉੱਠਣ ਬੈਠਣ ਵਾਲੇ ਲੋਕ ਸਾਰੇ ਬਾਰਡਰ ਬੈਲਟ 'ਚ ਬੈਠੇ ਐ। ਮੈਂ ਕਹਿੰਦਾ ਜੇ ਉਹਨਾਂ ਦੇ ਘਰੇ ਚਲੇ ਜਾਈਏ ਨਾ, ਜਦ ਤੱਕ ਉਹ ਰੋਟੀ ਖਵਾ ਕੇ ਨਾ ਭੇਜ ਦੇਣ, ਉਦੋਂ ਤੱਕ ਉੱਠਣ ਨਹੀਂ ਦਿੰਦੇ। ਇੱਕ ਦੋ ਦਿਨ ਮੈਂ ਪਿੰਡਾਂ 'ਚ ਗਿਆ, ਮੈਂ ਉਹਨਾਂ ਘਰੋਂ ਨਾ ਮੈਂ ਕਿਹਾ ਜੀ ਚਾਹ ਨਾ ਬਣਾਇਓ, ਮੈਨੂੰ ਸ਼ੂਗਰ ਹੈ ਪਲੀਜ਼। ਤਾਂ ਉਹ ਕਹਿੰਦੇ ਜੇ ਚਾਹ ਪੀ ਕੇ ਸ਼ਰਮਾ ਤੂੰ ਜਾਏਗਾ ਤਾਂ ਤੈਨੂੰ ਆਪਦਾ ਮੰਨਾਂਗੇ, ਨਹੀਂ ਤਾਂ ਇਹ ਤੋਂ ਬਾਅਦ ਪਿੰਡ ਨਾ ਵੜੀਂ। ਇੰਨਾ ਪਿਆਰ ਲੋਕ ਕਰਦੇ ਉੱਥੋਂ ਦੇ, ਇੰਨਾ ਚਾਹੁੰਦੇ ਐ। ਇਲੈਕਸ਼ਨਾਂ ਤੋਂ ਪਹਿਲਾਂ ਮੈਂ ਜਿੰਨਾ ਵਰਕ ਕੀਤਾ ਤਾਂ ਲੋਕਾਂ ਨੇ ਆਪਦੇ ਘਰੇ ਰੋਟੀ ਖਵਾ ਕੇ ਮੈਨੂੰ ਤੋਰਿਆ। ਅੱਜ ਵੀ ਚਲੋ ਜਾਂਦੇ ਆ ਤਾਂ ਕਹਿੰਦੇ ਸ਼ਰਮਾ ਜੇ ਤੈਨੂੰ ਟਿਕਟ ਮਿਲਦੀ ਹੈ ਸਾਰਾ ਪੈਸਾ ਅਸੀਂ ਲਾਵਾਂਗੇ, ਚਾਹੇ ਸਾਡੇ ਭਾਈਚਾਰੇ ਤੋਂ ਜਿਹੜਾ ਮਰਜ਼ੀ ਖੜਾ ਹੋ ਜੇ, ਜੇ ਟਿਕਟ ਤੈਨੂੰ ਆਉਂਦੀ ਹੈ ਤੈਨੂੰ ਅਸੀਂ ਜਿਤਾ ਕੇ ਰਹਾਂਗੇ, ਜੋ ਮਰਜ਼ੀ ਹੋ ਜੇ। ਤਾਂ ਮੈਂ ਹੱਥ ਜੋੜ ਕੇ ਕਹਿੰਦਾ ਹੁੰਦਾ ਸੀਗਾ ਵੀ ਕੋਈ ਗੱਲ ਨਹੀਂ ਵੀਰੇ, ਟਿਕਟ ਜਿਹਨੂੰ ਮਰਜ਼ੀ ਮਿਲ ਜੇ ਆਪਾਂ ਉਹਨੂੰ ਜਿਤਾਉਣਾ ਹੀ ਜਿਤਾਉਣਾ। ਪਰ ਜਦੋਂ ਉੱਥੋਂ ਦੇ ਕੇਸ ਆਏ, ਕਿਸੇ ਨੂੰ ਡਰਾਇਆ ਧਮਕਾਇਆ, ਕਿਸੇ ਨੂੰ ਆਪਸ ਵਿੱਚ ਲੜਾਇਆ, ਭਰਾ ਭਰਾ ਨੂੰ ਫੋੜਿਆ ਆਪਸ 'ਚ, ਇੱਕ ਦੂਜੇ ਦੇ ਉੱਪਰ ਤਸ਼ੱਦਦ ਢਾਈ, ਐਡੇ ਮਾੜੇ ਹਾਲਾਤ ਤੂੰ ਕਰਤੇ ਫੌਜਾ ਸਿੰਘ, ਆਪਣੇ ਭਾਈਚਾਰੇ 'ਚ ਪਾੜ ਪਾ ਰਿਹਾ, ਸਾਨੂੰ ਉਹਨਾਂ ਦੇ ਖਿਲਾਫ ਭੜਕਾ ਰਿਹਾ। ਰਾਏ ਸਿੱਖ ਭਾਈਚਾਰੇ ਤੋਂ ਇੱਕ ਵੀ ਬੰਦਾ ਉੱਠ ਕੇ ਇਹ ਗੱਲ ਕਹਿ ਦੇਵੇ ਕਿ ਜਿੰਨੇ ਵੀ ਲੋਕ ਇਲੈਕਸ਼ਨ ਲੜ ਰਹੇ ਆ ਜਾਂ ਲੜਨ ਜਾ ਰਹੇ ਆ, ਕਿਸੇ ਨੇ ਵੀ ਉਹਨਾਂ ਬਾਰੇ ਕੋਈ ਭੱਦੀ ਸ਼ਬਦਾਵਲੀ, ਕੋਈ ਮਾੜੀ ਸ਼ਬਦਾਵਲੀ ਜਾਂ ਉਹਨਾਂ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ ਤਾਂ ਦੱਸ ਦਿਓ। ਅਸੀਂ ਤਾਂ ਆਪਣੇ ਜਿਵੇਂ ਸਰੀਰ ਦੇ ਵੱਖ-ਵੱਖ ਅੰਗ ਨੇ, ਉਹਨਾਂ ਚੋਂ ਇੱਕ ਅੰਗ ਉਹਨਾਂ 'ਚ ਇੱਕ ਅੰਗ ਰਾਏ ਸਿੱਖ ਭਾਈਚਾਰੇ ਨੂੰ ਮੰਨਦੇ ਹਾਂ, ਉਹ ਜੇ ਹੈਗਾ ਵੀ ਹੈ। ਤੂੰ ਮੈਨੂੰ ਗੱਲ ਕਹਿੰਦਾ ਵੋਟਾਂ ਦੀ, ਸ਼ਰਮਿਆਂ ਦੀ ਵੋਟ, ਬ੍ਰਾਹਮਣਾਂ ਦੀ ਵੋਟ ਕੁੱਲ ਗੁਰੂ ਸਾਹਿਬ ਦੇ ਵਿੱਚ ਮੈਂ ਕਹਿੰਦਾ ਹਜ਼ਾਰ ਤੋਂ ਜ਼ਿਆਦਾ ਨਹੀਂ ਹੋਣੀ। ਤੇ ਜੇ ਮੈਂ ਛਾਲਾਂ ਮਾਰਦਾ ਤਾਂ ਜਾਂ ਮੈਂ ਤੈਨੂੰ ਇੰਨਾ ਕੁਝ ਸੁਣਾ ਰਿਹਾ, ਜਿਹੜਾ ਮੇਰਾ ਹੌਸਲਾ ਹੈ, ਜਜ਼ਬਾ ਹੈ, ਜਨੂਨ ਹੈ, ਉਹ ਸਾਰੇ ਜਿਹੜਾ ਰਾਏ ਸਿੱਖ ਭਾਈਚਾਰਾ ਬੈਲਟ ਬੈਠਾ ਨਾ, ਉਹਦੇ ਬਦੌਲਤ ਹੈ। ਸਾਰਾ ਕੁਝ ਉਹਨਾਂ ਦੀ ਦੇਣ ਹੈ। ਜੇ ਮੈਂ ਆਪਦੀ ਗੱਲ ਕਰਾਂ, ਮੇਰੇ ਕੋਲ ਕਲਾਇੰਟਸ ਆਉਂਦੇ ਆ, ਜਿਹੜਾ ਮੇਰਾ ਬਿਜ਼ਨਸ ਹੈ ਜਾਂ ਕਾਰੋਬਾਰ ਹੈ ਜਾਂ ਮੇਰਾ ਕੰਮ ਹੈ ਜਾਂ ਮੇਰਾ ਪ੍ਰੋਫੈਸ਼ਨ ਹੈ, ਤੂੰ ਜੋ ਮਰਜ਼ੀ ਸਮਝੀ ਉਹਨੂੰ, ਤਾਂ ਨੱਬੇ ਪਰਸੈਂਟ ਮੇਰੇ ਨਾਲ ਜਿਹੜੇ ਲੋਕ ਜੁੜੇ ਆ ਉਹ ਰਾਏ ਸਿੱਖ ਭਾਈਚਾਰਾ ਬੈਲਟ ਉਹ ਜੁੜਿਆ ਹੈ, ਜੋ ਜਿਨ੍ਹਾਂ ਦੀ।